ਵੀਰਾਂ ਨੂੰ ਪਿਆਰ ਭਰੀ Sat Sri Akal Ji sk diesels patiala ਵੱਲੋਂ। ਸੋ ਅੱਜ ਨਵੀਂ ਵੀਡੀਓ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਡੀਜ਼ਲ ਪੰਪ ਦੀ ਪ੍ਰੋਬਲਮਸ ਦੇ ਉੱਪਰ। ਮੋਸਟਲੀ ਕਿਹੜੀ ਕਿਹੜੀ ਪ੍ਰੋਬਲਮਸ ਆਉਂਦੀਆਂ ਨੇ। ਜਿਵੇਂ ਅੱਜ ਸਾਡੇ ਕੋਲ ਜਿਹੜੇ ਡੀਜ਼ਲ ਪੰਪ ਆਏ ਹੋਏ ਨੇ, ਮੋਸਟਲੀ ਛੋਟੀ ਛੋਟੀਆਂ ਪ੍ਰੋਬਲਮਾਂ ਨੇ, ਜਿਹਦੇ ਕਰਕੇ ਕੋਈ ਟਰੈਕਟਰ ਦਾ ਪੰਪ 4 ਵਾਰ ਖੁੱਲ੍ਹ ਗਿਆ, ਕੋਈ 5 ਵਾਰ ਖੁੱਲ੍ਹ ਗਿਆ, ਕੋਈ 6 ਵਾਰ ਖੁੱਲ੍ਹ ਗਿਆ। ਇੱਕ ਟਰੈਕਟਰ ਦਾ ਇੰਜਣ ਦਾ ਪੰਪ ਆਇਆ, ਭਾਜੀ ਉਹਨੇ ਕਹਿੰਦੇ 20 ਵਾਰ ਘੱਟੋ ਘੱਟ ਅਸੀਂ ਖੁਲ੍ਹਾ ਲਿਆ। ਪ੍ਰੋਬਲਮ ਕੀ ਹੈ? ਡੀਜ਼ਲ ਰਲ ਰਿਹਾ ਜੀ ਉਹਦੇ ਵਿੱਚ ਕੰਬਾਈਨ ਦਾ, ਠੀਕ ਹੈ ਜੀ। ਸੋ ਇਹਨਾਂ ਸਾਰਿਆਂ ਦੀ ਪ੍ਰੋਬਲਮ ਆਪਾਂ ਅੱਜ ਸੋਲਵ ਕਰਾਂਗੇ 1 ਬਾਈ 1, ਠੀਕ ਹੈ ਜੀ। ਜਿਹੜੇ ਮੇਰੇ ਭਰਾ, ਜਿਹੜੇ ਸਾਡੇ ਸਰੋਤੇ ਕਿਸਾਨ ਭਰਾ ਦੇਖਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਕਮੈਂਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਚਲੋ ਜੀ, ਆਪਾਂ ਅੱਜ ਵੀਡੀਓ ਦੇ ਵਿੱਚ ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਸਾਡਾ 2 ਦਿਨ ਦਾ ਪੁਰਾਣਾ ਕੰਮ ਪੈਂਡਿੰਗ ਸੀਗਾ, ਉਹ ਤਾਂ ਨਿਬੇੜਿਆ। ਇੱਕ ਅਸੀਂ ਅਟਾਰੀ ਵਾਹਗਾ ਬਾਰਡਰ ਕੱਲ੍ਹ ਅਸੀਂ ਇੱਕ ਪੰਪ ਇੰਸਟਾਲ ਕੀਤਾ 5055 ਦੇ, ਉਹਦੀ ਵੀਡੀਓ ਵੀ ਅਸੀਂ ਜਲਦੀ ਹੀ ਪਾਵਾਂਗੇ। Performance video plus installation video, ਸਾਰੇ ਕਿਸਾਨ ਭਰਾਵਾਂ ਦੇ ਰਿਵਿਊਜ਼ ਉੱਥੇ ਸਾਰਿਆਂ ਦੇ, ਠੀਕ ਹੈ ਜੀ। ਸੋ ਪਹਿਲਾਂ ਆਪਾਂ ਅੱਜ ਦੇ ਵਲੌਗ ਦੇ ਵਿੱਚ, ਅੱਜ ਨਾ ਸਾਡੇ ਕੋਲ ਜਿਹੜੇ ਟਰੈਕਟਰ ਆਏ ਨੇ, ਉਹਨਾਂ ਦਿੱਕਤ ਥੋੜ੍ਹੀਆਂ ਥੋੜ੍ਹੀਆਂ ਨੇ। ਬੰਦੇ ਆਏ ਸੀਗੇ ਓਵਰਹਾਲ ਕਰਾਉਣ ਦੀ ਪੋਜੀਸ਼ਨ ਦੇ ਵਿੱਚ, ਬਟ ਕਈਆਂ ਦੇ ਕੋਈ ਪਾਰਟ ਸਹੀ ਨੇ ਜਾਂ ਕੁਛ ਨੇ ਕਿਵੇਂ, ਉੱਪਰ ਸਾਰੇ ਆਪਾਂ ਡਿਸਕਸ ਕਰਕੇ ਤੁਹਾਨੂੰ ਸਾਰੇ ਜਿੰਨੇ ਵੀ ਆਪਣੇ ਸਰੋਤੇ ਨੇ ਸਾਰਿਆਂ ਨੂੰ ਦਿਖਾਉਂਦੇ ਹਾਂ। ਡੀਜ਼ਲ ਪੰਪ ਹੈ ਜੀ ਆਪਣੇ ਕੋਲ 5310 ਦਾ, ਠੀਕ ਹੈ ਜੀ। ਇਹ ਆ ਦੇਖੋ ਜੀ, ਇਹ ਸਾਡੇ ਕੋਲ 3-4 ਦਿਨ ਪਹਿਲਾਂ ਲਾਣੇਦਾਰ ਪੁੱਛ ਕੇ ਗਿਆ ਸੀਗਾ ਵੀ ਅਸੀਂ ਡੀਜ਼ਲ ਪੰਪ ਕਰਾਉਣਾ, ਟਰੈਕਟਰ ਨਾ ਦਬਦਾ ਬਹੁਤ ਆ, ਦਬਣ ਕਰਕੇ ਇਹ ਪੰਪ ਟਰੈਕਟਰ ਹੀ ਲੈ ਕੇ ਆਏ ਨੇ ਆਪਣੇ ਕੋਲ। ਪਰ ਜਦੋਂ ਅਸੀਂ ਇਹਦਾ ਪੰਪ ਖੋਲ੍ਹਿਆ ਤਾਂ ਪਾਰਟਸ ਇਹਦੇ ਸਹੀ ਸੀਗੇ, ਇਹਦੇ ਇੰਟਰਨਲ ਕੋਈ ਸੈਟਿੰਗ 'ਚ ਨੁਕਸ ਹੋਣਾ ਕੰਪਨੀ ਵੱਲੋਂ ਹੀ। ਉਹ ਅਸੀਂ ਹੁਣ ਇਹਨੂੰ ਸੈਟਅਪ ਕਰਕੇ ਟਰੈਕਟਰ ਦੇ ਉੱਪਰ ਕਰਾਂਗੇ ਤੇ ਇਹਦੀ ਪ੍ਰੋਬਲਮ ਸੋਲਵ ਹੋ ਜਾਣੀ। ਇਹ ਪੰਪ ਜਿਹੜਾ ਆਪਣੇ ਕੋਲ ਹੈਗਾ ਜੀ, ਇਹ ਰਾਜਵਿੰਦਰ ਵੀਰੇ ਦਾ, ਸੋਨਾਲੀਕਾ ਏਜੰਸੀ ਬੋਰ ਸਾਈਡ, ਤੇ ਇਹਨੂੰ 105 ਬੋਰ ਦੇ ਵਿੱਚ ਕਨਵਰਟ ਕਰ ਰਹੇ ਹਾਂ 70 ਹਾਰਸ ਪਾਵਰ ਦੇ ਵਿੱਚ। ਇਹਦਾ ਸਾਰੀ ਜੋ ਵੀ ਇਹਦੀ ਕੈਲੀਬ੍ਰੇਸ਼ਨਾਂ ਨੇ ਸੱਤ, ਉਹਦੇ ਹਿਸਾਬ ਨਾਲ ਅਸੀਂ ਇਹਨੂੰ ਤਿਆਰ ਕਰਕੇ ਭਾਜੀ ਉਹਨਾਂ ਨੂੰ ਡਿਲੀਵਰ ਕਰਨਾ। ਤੇ ਇਹ ਇੱਕ ਆਇਆ 555 ਦਾ ਪੰਪ ਆਇਆ ਜੀ, ਅਰਜਨ ਦਾ। ਪੰਪ ਡਾਊਨ ਹੈ, ਡਾਊਨ ਹੈ ਜੀ ਇਹ, ਓਕੇ ਦੀ ਰਿਪੋਰਟ ਹੈ, ਓਕੇ ਠੀਕ ਹੈ।
ਨਾਲ ਦਾ।
ਅੱਜ ਇੱਕ ਸਾਡੇ ਕੋਲ ਟਰੈਕਟਰ ਦਾ ਪੰਪ ਆਇਆ, Swaraj 2016 ਮਾਡਲ ਹੈ। ਮੈਂ ਭਾਜੀ ਤੋਂ ਰੂਬਰੂ ਕਰਾਉਣਾ ਵੀ ਉਹਨਾਂ ਨੂੰ ਦੁੱਖ ਦਰਦ ਕੀ ਸੀਗਾ ਤੇ ਕਿਸ ਤਰ੍ਹਾਂ ਉਹ ਸਾਡੇ ਕੋਲ ਪਹੁੰਚੇ ਨੇ, ਠੀਕ ਹੈ ਜੀ। ਤੇ ਕਦ ਤੋਂ ਸਾਨੂੰ ਫੋਲੋ ਕਰ ਰਹੇ ਨੇ, ਕੀ ਕੀ ਅੱਜ ਤੱਕ ਉਹਨਾਂ ਨੇ ਸਾਡੇ ਤੋਂ ਗੇਨ ਕੀਤਾ ਹੈ, ਮਤਲਬ ਕੀ ਉਹਨਾਂ ਨੂੰ ਅੱਜ ਤੱਕ ਉਰੇ sk diesels ਦੇ ਵਲੌਗਸ ਤੋਂ ਸਿੱਖਣ ਨੂੰ ਮਿਲਿਆ। ਤਾਂ ਮੈਂ ਭਾਜੀ ਨੂੰ ਮਿਲਾਨਾ, ਦੇਖੋ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਵਿਸ਼ਵਾਸ ਕਰਕੇ ਉਰੇ ਆਏ।
ਹਾਂਜੀ।
ਪਹਿਲਾਂ ਮੈਨੂੰ ਤੁਸੀਂ ਟਰੈਕਟਰ ਦੱਸੋ ਤੁਹਾਡਾ ਕਿਹੜਾ ਆ
ਟਰੈਕਟਰ ਮੇਰੇ ਕੋਲੇ 855 Swaraj 16 ਮਾਡਲ ਹੈ ਜੀ 2000।
ਤੇ ਕੀ ਦਿੱਕਤ ਆ ਰਹੀ ਸੀ ਤੁਹਾਡੇ ਟਰੈਕਟਰ 'ਚ?
ਉਸ ਦਾ
ਪਹਿਲਾਂ ਦੱਸੋ ਵੀ ਜਦ ਤੁਸੀਂ ਪਹਿਲੀ ਵਾਰ ਪੰਪ ਖਲਾਇਆ ਤਦ ਕੀ ਪ੍ਰੋਬਲਮ ਸੀ ਟਰੈਕਟਰ ਨੂੰ?
ਜਦੋਂ ਪਹਿਲੀ ਵਾਰੀ ਪੰਪ ਖੁਲਾਇਆ, ਉਦੋਂ ਪੰਪ ਡਾਊਨ ਸੀਗਾ ਤੇ ਤੇਲ ਥੋੜ੍ਹਾ ਜਿਹਾ ਜ਼ਿਆਦਾ ਖਾ ਰਿਹਾ ਸੀ, ਆਵਾਜ਼ ਬਿਲਕੁਲ ਸਹੀ ਸੀ।
ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਮੈਂ ਕਿਸੇ ਤੋਂ ਪੰਪ ਕਰਵਾਇਆ, ਜਾਣਕਾਰ ਨੇ ਮੈਨੂੰ ਭੇਜਿਆ ਵੀ ਪੰਪ ਉੱਥੋਂ ਕਰਵਾ ਲਾ ਤੂੰ।
ਹੂੰ ਹੂੰ
ਉੱਥੋਂ ਕਰਵਾਇਆ ਤੇ ਉਹਦੇ ਵਿੱਚ ਮੰਨ ਲਾ ਵੀ ਅੱਧਾ ਸਮਾਨ ਦੇਸੀ, ਅੱਧਾ ਓਰੀਜਨਲ ਪਾਇਆ, ਤੇ ਆਵਾਜ਼ ਕੀ ਉਹਦੀ ਸਲੋ ਵੀ ਸਹੀ ਨਹੀਂ ਰਹੀ ਤੇ ਆਵਾਜ਼ ਤਾਂ ਹੋਣੀ ਕੀ ਸੀ।
ਹੂੰ ਹੂੰ ਹੂੰ
ਟਰੈਕਟਰ ਤੇਲ 5 ਲੀਟਰ 6 ਲੀਟਰ ਖਾਣ ਲੱਗ ਗਿਆ ਜਿੱਥੇ 3 ਲੀਟਰ ਖਾਂਦਾ ਸੀ।
ਹੂੰ ਹੂੰ
1.25 ਲੀਟਰ ਤੋਂ ਉੱਤੇ ਤੇ ਖਾਂਦਾ ਖਾਂਦਾ ਤੇ 4.5 ਲੀਟਰ ਤੇ ਆ ਗਿਆ।
ਹੂੰ
ਹੁਣ ਭਾਜੀ ਤੁਹਾਡੇ ਅਸੀਂ ਵੀਡੀਓ ਵੇਖਦੇ ਸੀ, 6-7 ਸਾਲ ਤੋਂ ਅਸੀਂ ਫੋਲੋ ਕਰ ਰਹੇ ਹਾਂ, ਹੁਣ ਤੁਹਾਡੇ ਕੋਲੇ ਆਏ ਹਾਂ ਤੁਹਾਡਾ।
ਹੂੰ। ਪਹਿਲਾਂ ਤੁਸੀਂ ਇਹ ਦੱਸੋ ਵੀ ਜਦ ਤੁਸੀਂ ਫੋਲੋ ਕਰ ਰਹੇ ਹੋ ਤੇ ਫਿਰ ਤੁਸੀਂ ਪਹਿਲੀ ਵਾਰੀ ਪੰਪ ਕਿਉਂ ਨਹੀਂ ਲੈ ਕੇ ਆਏ?
ਹਾਂ, ਪਹਿਲੀ ਵਾਰੀ ਬਸ ਇਕੱਲੇ ਕਰਕੇ ਇੰਨੀ ਵਾਰ ਦੂਰ ਦਾ ਕਰਕੇ ਨਹੀਂ ਲੈ ਕੇ ਆਏ, ਪਰ ਹੁਣ ਜਦੋਂ ਵੀ ਉਹਦੇ ਵਿੱਚ ਹੀ ਕੁਛ ਨਹੀਂ ਰਿਹਾ ਗਾ ਟਰੈਕਟਰ ਦੇ ਪੰਪ ਦੇ, ਤੇ ਆਵਾਜ਼ ਵੀ ਜਮਾਂ ਨਹੀਂ ਬਣੀ ਗੀ।
ਅੱਛਾ ਜੀ। ਹੂੰ। ਤੁਹਾਡਾ ਕਿੰਨਾ ਖਰਚਾ ਲੱਗਿਆ ਸੀ ਜਿੱਥੇ ਤੁਸੀਂ ਕਰਾਇਆ ਸੀ?
ਉੱਥੇ ਸਾਡਾ ਖਰਚਾ ਕੋਈ 6-7 ਹਜ਼ਾਰ ਰੁਪਈਆ ਲੱਗਿਆ ਸੀਗਾ ਜੀ।
ਅੱਛਾ ਜੀ।
ਤੇ ਇੱਥੇ ਵੀ ਕੋਈ ਇੰਨਾ ਜ਼ਿਆਦਾ ਖਰਚਾ ਨਹੀਂ ਲੱਗਿਆ, ਸੈਟਿੰਗ ਕਰੀ ਪੰਪ ਦੀ ਵਧੀਆ ਤੇ ਸੰਤੁਸ਼ਟ ਹੈ।
ਹੂੰ।
ਬਾਕੀ ਬਾਈ ਜੀ ਤੁਹਾਡਾ ਨੇਚਰ ਬਹੁਤ ਵਧੀਆ।
ਧੰਨਵਾਦ ਜੀ ਬਾਈ ਜੀ। ਤੇ ਮੈਂ ਕਿਹਾ ਤੁਹਾਡਾ ਟਰੈਕਟਰ ਜਿਵੇਂ ਤੁਹਾਡਾ ਨਵਾਂ 2016 ਚ ਆਇਆ, ਐਗਜ਼ੈਕਟ ਉਵੇਂ ਹੀ ਹੋ ਜਾਊਗਾ ਜੀ, ਜਾ ਕੇ ਫਿੱਟ ਕਰ ਲਿਓ।
ਹੁਣ ਫਿੱਟ ਕਰਾਂਗੇ ਜਾ ਕੇ। ਹਾਂਜੀ, ਓਕੇ, ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਟਾਈਮਿੰਗ 00 ਕਰਕੇ ਆਪਣਾ ਨਜ਼ਾਰੇ ਲਿਓ।
ਠੀਕ।
ਇਹ ਸੀ ਆਪਣੇ, ਤੁਹਾਡਾ ਨਾਮ ਕੀ ਹੈ?
ਲਖਵੀਰ ਸਿੰਘ ਜਮੀਤ।
ਲਖਵੀਰ ਸਿੰਘ ਜੀ ਹੈ ਜੀ। ਇਹ ਪਿੰਡ ਕਿਹੜਾ ਤੁਹਾਡਾ?
ਜਮੀਤ ਸਿੰਘ ਵਾਲਾ ਜੀ।
ਜਮੀਤ ਸਿੰਘ ਵਾਲਾ, ਗੰਗਾਨਗਰ ਕੋਲ।
ਹਾਂਜੀ।
ਇਹ ਜਮੀਤ ਸਿੰਘ ਵਾਲਾ ਤੋਂ ਗੰਗਾਨਗਰ ਤੋਂ ਨੇ ਭਾਜੀ, ਤੇ ਪਰੇਸ਼ਾਨ ਸੀਗੇ, ਇਹਨਾਂ ਦੇ ਟਰੈਕਟਰ ਦੇ ਵਿੱਚ ਕੁਝ ਚੀਜ਼ਾਂ ਮਤਲਬ ਵਰਕ ਸਹੀ ਨਹੀਂ ਕਰ ਰਹੀਆਂ ਸੀਗੀਆਂ ਜਦੋਂ ਕਿਸੇ ਨੇ ਪੰਪ ਕੀਤਾ। ਚਲੋ ਹਰ ਇੱਕ ਬੰਦਾ ਆਪਦੇ ਐਕਸਪੀਰੀਅੰਸ ਨਾਲ ਕੰਮ ਕਰਦਾ ਜੀ, ਪਰ ਪੁਆਇੰਟ ਕੀ ਹੈ ਜੀ, ਜਦ ਆਪਣੇ ਕੋਲ ਕੋਈ ਪ੍ਰੋਬਲਮ ਆਉਂਦੀ ਹੈ, ਅੱਜ ਸਾਡੇ ਕੋਲ ਘੱਟੋ ਘੱਟ ਇਸ ਚੀਜ਼ ਨੂੰ ਲੈ ਕੇ 5 ਕੇਸ ਨੇ। ਇਹਨਾਂ ਦਾ ਥੋੜ੍ਹਾ ਜਿਹਾ ਕੰਮ ਜਲਦੀ ਨਿਬੜ ਗਿਆ ਕਿਉਂਕਿ ਇਹਨਾਂ ਦੇ ਖਰਾਦ ਦਾ ਕੰਮ ਨਹੀਂ ਸੀਗਾ, ਤੇ ਕਿਉਂਕਿ ਸਾਨੇ ਸਾਰੇ ਸਾਈਜ਼ ਵਗੈਰਾ ਪਹਿਲਾਂ ok ਕਰਨੇ ਹੁੰਦੇ ਨੇ, ਉਸ ਤੋਂ ਬਾਅਦ ਸਾਰੀ ਅੱਗੇ ਫਿਟਿੰਗ ਹੁੰਦੀ ਹੈ। ਸੋ ਇਹ ਇੱਕ ਸਕਸੈਸ ਸਟੋਰੀ ਸੀ ਔਰ ਇਹ 101% ਜਾ ਕੇ ਟਰੈਕਟਰ ok ਦੀ ਰਿਪੋਰਟ ਕੱਢੂਗਾ। ਤੁਸੀਂ ਲਖਵੀਰ ਜੀ ਕੰਮ ਕਰਿਓ, ਕਈ ਕਿਸਾਨ ਭਰਾ ਸਾਨੂੰ ਇਹ ਪੁੱਛਦੇ ਹੁੰਦੇ ਨੇ ਵੀ ਤੁਸੀਂ ਉਰੇ ਦੀ ਇਹਨਾਂ ਨੂੰ ਸੰਤੁਸ਼ਟੀ ਕਰਕੇ ਕਹਿ ਦਿੰਦੇ ਹੋ ਵੀ ਹਾਂ ਅਸੀਂ ਪੰਪ ਟੈਸਟ ਕਰਤਾ, ਤੁਹਾਡਾ ਟਰੈਕਟਰ ਜਾ ਕੇ ਸਹੀ ਚੱਲੂਗਾ।
ਹਾਂਜੀ।
ਤੁਸੀਂ ਇਹ ਜਾ ਕੇ ਇੱਕ ਤਾਂ ਕਲੈਬ ਕਰ ਦਿਓ, ਮੈਨੂੰ ਵੀਡੀਓ ਸੈਂਡ ਕਰ ਦਿਓ, ਮੈਂ ਪੋਸਟ ਵੀ ਕਰੂੰਗਾ।
ਠੀਕ ਹੈ ਜੀ। ਠੀਕ ਹੈ। ਹਾਂਜੀ।
ਉਹਦਾ ਰੀਜ਼ਨ ਤੁਹਾਨੂੰ ਉਰੇ ਆ ਕੇ ਕੀ ਰਿਵਿਊ ਦੇਣਾ ਚਾਹੋਗੇ? ਤੁਹਾਨੂੰ ਉਰੇ ਆ ਕੇ ਜਦ ਤੁਸੀਂ ਵਰਕਸ਼ਾਪ ਦੇ ਵਿੱਚ ਪੰਪ ਰੱਖਿਆ, ਤੁਹਾਨੂੰ ਸੈਟਿਸਫੈਕਸ਼ਨ ਹੋਈ ਵੀ ਮੇਰਾ ਜਾ ਕੇ ਟਰੈਕਟਰ ਸੈੱਟ ਹੋਊਗਾ?
ਹਾਂਜੀ, ਬਿਲਕੁਲ ਜੀ।
ਕਿਸ ਤਰ੍ਹਾਂ ਸੈਟਿਸਫੈਕਸ਼ਨ ਹੋਈ?
ਸਫਾਈ ਬਹੁਤ ਹੈ ਜੀ ਕੰਮ ਦੀ ਇੱਕ ਤਾਂ, ਇੱਕ ਤੁਹਾਡਾ ਸਮਝਾਉਣ ਦਾ ਤਰੀਕਾ ਬਹੁਤ ਵਧੀਆ, ਇੱਕ ਤੁਸੀਂ ਕਰਦੇ ਹੀ ਐਂ ਵਧੀਆ ਕੰਮ ਆ ਵੀ ਜੋ ਕੰਪਨੀ ਦਾ ਉਹੀ ਸਹੀ ਕੰਮ, ਨਾ ਕੋਈ ਸਪਰਿੰਗ ਪਾਉਣਾ, ਉਹੀ ਪਾਉਣੀ ਚੀਜ਼ ਜਿਹੜੀ ਉਹਦੇ 'ਚ ਪੈਣ ਵਾਲੀ ਹੈ, ਨਜਾਇਜ਼ ਖਰਚਾ ਕੋਈ ਨਹੀਂ ਤੁਹਾਡਾ।
ਠੀਕ ਹੈ ਜੀ, ਓਕੇ ਜੀ, ਹਾਂ ਠੀਕ ਜਾਊਗਾ, ਬਿਲਕੁਲ ਬਿਲਕੁਲ।
ਇਹ ਲਾਈਵ ਆਪਣੇ ਲਖਵੀਰ ਜੀ ਨੂੰ ਮੈਂ ਇਹ ਮੇਰਾ ਦੱਸਣ ਦਾ ਇਹ ਫਰਜ਼ ਹੁੰਦਾ, ਕਿਉਂਕਿ ਜਦੋਂ ਕਿਸਾਨ ਦੀ ਕੋਈ ਟਰੈਕਟਰ ਦੀ ਪ੍ਰੋਬਲਮ ਹੁੰਦੀ ਹੈ ਨਾ, ਜਦੋਂ ਆਪਾਂ ਉਸ ਨੂੰ ਕਲੀਅਰ ਕਰਦੇ ਹਾਂ ਤਾਂ ਉਸ ਚੀਜ਼ ਨਾਲ ਉਹ ਕੀ ਉਹਦੇ ਨਾਲ ਐਕਸਪੀਰੀਅੰਸ ਹੈ ਉਹ ਸ਼ੇਅਰ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਆਪਣੇ ਸਾਰੇ ਕਿਸਾਨ ਭਰਾ ਆਪਣੇ ਇੱਕ ਦੂਜੇ ਦੇ ਐਕਸਪੀਰੀਅੰਸ ਤੋਂ ਕਲੀਅਰ ਰਹਿਣ ਤੇ ਇੱਕ ਜਿਵੇਂ ਦਾ ਕੋਈ ਐਕਸਪੀਰੀਅੰਸ, ਬੈਡ ਐਕਸਪੀਰੀਅੰਸ ਕਿਸੇ ਕਿਸਾਨ ਭਰਾ ਦਾ ਰਿਹਾ ਉਹ ਦੂਜੇ ਨਾਲ ਨਾ ਹੋਵੇ। ਠੀਕ ਹੈ ਜੀ। ਸੋ ਆਪਾਂ ਨੈਕਸਟ ਵਲੌਗ ਦੇ ਵਿੱਚ ਚੱਲੀ ਜਾ ਰਹੇ ਹਾਂ, ਤੁਸੀਂ ਵੀਡੀਓ ਨੂੰ ਕੰਟੀਨਿਊ ਰੱਖਿਓ। ਇੱਕ ਸਾਡੇ ਭਰਾ ਨੇ ਵੈਸਟ ਬੰਗਾਲ ਤੋਂ ਮੈਨੂੰ ਟਾਟਾ ਦਾ ਟੂਲ ਭੇਜਦੇ ਹੁੰਦੇ ਨੇ। ਮੈਂ ਕਹਿੰਦਾ ਟੂਲ ਦੀ ਕੁਆਲਿਟੀ ਦੇਖਣ ਵਾਲੀ ਹੈ ਯਾਰ। ਸਾਨੂੰ ਟਾਟਾ ਦਾ ਟੂਲ ਯੂਜ਼ ਕਰਦੇ ਨੂੰ ਅਰਾਊਂਡ 5 ਕੁ ਸਾਲ ਹੋ ਗਏ ਨੇ ਤੇ ਅੱਜ ਤੱਕ ਜਿਵੇਂ 5 ਸਾਲ ਪਹਿਲਾਂ ਚਾਬੀਆਂ ਸੀਗੀਆਂ, ਚਾਹੇ ਜ਼ੋਰ ਲਾ ਲਓ ਜਾਂ ਕੁਛ ਕਰ ਲਓ, ਨਾ ਤਾਂ ਬ੍ਰੇਕ ਕਰਦੀਆਂ ਨੇ, ਨਾ ਉਹਨਾਂ ਦੇ ਮੂੰਹ ਖੁੱਲ੍ਹਦੇ ਨੇ। ਆਹ ਦੇਖੋ ਕੁਆਲਿਟੀ ਦੇਖੋ ਜੀ ਚਾਬੀਆਂ ਦੀ। ਇਹ 8 ਨੰਬਰ ਦੀ ਚਾਬੀ ਹੈ, ਤੁਸੀਂ ਇਹਦੀ ਫਿਨਿਸ਼ਿੰਗ ਦੇਖੋ ਚਾਬੀ ਦੀ, ਵਾਹ ਯਾਰ ਵਾਹ ਕਮਾਲ। ਠੀਕ ਹੈ, 12 ਨੰਬਰ ਦੀ ਚਾਬੀ ਹੈ। ਆਹ ਦੇਖੋ, ਠੀਕ ਹੈ ਜੀ। ਇੰਨਾ ਮਜ਼ਾ ਆਉਂਦਾ ਨਾ ਇਹ ਟੂਲਸ ਨੂੰ ਯੂਜ਼ ਕਰਨ ਦੇ, ਨਾ ਤਾਂ ਨਟ ਖਰਾਬ ਹੋਵੇ, ਨਟ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਦੇਖੋ ਕੁਆਲਿਟੀ, ਇਹ ਇਹਨਾਂ ਦੀ ਸ਼ਾਈਨ ਐਵੇਂ ਦੀ ਐਵੇਂ ਹੀ ਰਹਿੰਦੀ ਹੈ, ਕੋਈ ਚੱਕਰ ਹੀ ਨਹੀਂ ਪੈਂਦਾ ਇਹਨਾਂ ਨੂੰ, ਮਤਲਬ ਇੰਨੀ ਵਧੀਆ ਇਹਨਾਂ ਨੇ ਕਰੋਮ ਕੀਤੀ ਹੋਈ ਆ। ਆਹ ਦੇਖੋ, ਬਹੁਤ ਬਾ ਕਮਾਲ, ਟੂਲ ਹੀ ਨਹੀਂ ਹੈ ਇਹਦੇ ਬਰਾਬਰ ਦਾ। ਜੇ ਕੋਈ ਬੰਦੇ ਨੇ ਮਤਲਬ ਟੂਲ ਵਰਤਣਾ ਨਾ, ਬਹੁਤ ਘੈਂਟ ਹੈ। ਦੇਖੋ ਬਾਕੀ ਟੂਲ ਤਾਂ ਬਹੁਤ ਦੁਨੀਆ ਦੇ ਵਿੱਚ ਪਏ ਨੇ, ਪਰ ਆਪਣੀ ਅਵੇਲੇਬਿਲਿਟੀ ਦੇ ਇੰਡੀਆ ਦੇ ਹਿਸਾਬ ਨਾਲ ਬਹੁਤ ਵਧੀਆ ਟੂਲ ਆ। ਅਸੀਂ ਚਾਬੀ ਦੇਖੋ, ਜਿੱਥੇ ਵੀ ਜਾਉਣੀ ਤੁਸੀਂ ਪਤਲੀ ਜਿਹੀ ਚਾਬੀ ਜਾਂਦੀ ਹੈ ਟਾਟਾ ਦੀ। ਜੇ ਕਿਸੇ ਭਰਾ ਨੇ ਮੰਗਾਉਣਾ ਹੁੰਦਾ ਹੈ, ਆਨਲਾਈਨ ਵੀ ਅਵੇਲੇਬਲ ਹੁੰਦਾ ਟਾਟਾ ਦੀ ਸਾਈਟ 'ਤੇ, ਟਾਟਾ ਐਗਰੀਕੋ ਦੀ ਸਾਈਟ 'ਤੇ ਮਿਲਦਾ ਇਹ। ਬਸ ਆਹ ਜਿਹੜੀ ਥੋੜੀ ਆ, ਆਹ ਦੇਖੋ ਅੱਧਾ ਕਿੱਲੋ ਦੀ ਥੋੜੀ ਆ ਜੀ ਇਹ। ਇਹਦਾ ਇਹ ਕਦੀ ਵੀ ਆ ਨਿਕਲਦਾ ਨਹੀਂ, ਮਤਲਬ 2 ਸਾਲ ਤੱਕ ਕਿਸੇ ਨਹੀਂ ਜਾਂਦਾ, ਜਿਵੇਂ ਮਰਜ਼ੀ ਮਾਰੀ ਜਾਓ ਸੱਟਾਂ, ਕੋਈ ਚੱਕਰ ਹੀ ਨਹੀਂ ਹੈ। ਬਹੁਤ ਘੈਂਟ ਚੀਜ਼ ਆ ਯਾਰ, ਬਾ ਕਮਾਲ। ਧੰਨਵਾਦ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ। ਤੇ ਸਾਰਾ ਕੁਝ ਲਿਖਿਆ ਹੋਇਆ ਦੇਖੋ, ਹਨਾ। Another striking tool, hardened nail, chisel or any hard object possibly resulting in any kind of injury, ਹੈ ਨਾ। ਸੋ ਠੀਕ ਹੈ ਜੀ, ਕਿਵੇਂ ਲੱਗਿਆ ਤੁਹਾਨੂੰ ਟੂਲ ਮੈਨੂੰ ਕਮੈਂਟ ਕਰਕੇ ਦੱਸਿਓ। ਅੱਜ ਇੱਕ ਸਾਡੇ ਕੋਲ ਭਾਜੀ ਆਏ ਨੇ ਯੂਪੀ ਤੋਂ, ਜਮਾ ਨੇਪਾਲ ਬਾਰਡਰ ਤੇ ਨੇ, ਤੇ ਭਾਜੀ ਪੰਪ ਲੈ ਕੇ ਆਏ ਨੇ ਆਪਣੇ ਕੋਲ 50-50 ਡੀ ਦਾ, ਤੇ ਓਵਰਹਾਲ ਆਪਾਂ ਕਰ ਰਹੇ ਹਾਂ ਪੰਪ ਭਾਜੀ ਦਾ। ਆਹ ਪੰਪ ਓਵਰਹਾਲ ਹੋ ਰਿਹਾ। ਭਾਜੀ ਕਿਹੜਾ ਪੰਪ ਹੈ ਤੁਹਾਡਾ ਤੇ ਏਰੀਆ ਕਿਹੜਾ ਤੁਹਾਡਾ?
50-50 ਠੀਕ ਆ। Nepal border, Palia,
Palia UP, UP ਤੋਂ ਆਏ ਨੇ ਭਾਜੀ।
UP.
ਕੀ ਨਾਮ ਹੈ ਤੁਹਾਡਾ?
ਹਾਂਜੀ, ਜਗਦੀਪ ਸਿੰਘ।
ਕੀ ਪ੍ਰੋਬਲਮ ਕਰ ਰਿਹਾ ਸੀ ਤੁਹਾਡਾ ਇਹ ਪੰਪ?
ਡੀਜ਼ਲ ਵੱਧ ਖਾ ਰਿਹਾ ਸੀ ਤੇ ਧੂੰਆਂ ਬਹੁਤ ਦੇ ਰਿਹਾ ਸੀ।
ਤੁਸੀਂ ਇੰਨੀ ਦੂਰ ਚੱਲ ਕੇ ਆਏ ਹੋ ਉਰੇ?
ਸਿਰਫ
ਨਹੀਂ ਫੇਰ ਵੀ ਉਹਦਾ ਮਤਲਬ ਸਾਡੇ ਵਲੌਗਸ ਵਗੈਰਾ ਦੇਖਦੇ ਹੋ ਤੁਸੀਂ?
ਹਾਂਜੀ, ਵਲੌਗ ਦੇਖਦੇ ਰਹਿੰਦੇ ਹਾਂ।
ਓਕੇ, ਤੇ ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ ਜਿਹੜੇ ਅਸੀਂ ਵਲੌਗਸ ਪਾਉਂਦੇ ਆ ਜਾਂ ਕੁਝ ਵੀ ਵੀਡੀਓ ਅਸੀਂ ਸਪਰੈਡ ਕਰਦੇ ਆ ਆਪਣੇ ਕਿਸਾਨ ਭਰਾਵਾਂ ਦੇ ਵਿੱਚ, ਉਸ ਤੋਂ ਤੁਹਾਨੂੰ ਕੀ ਚੀਜ਼ ਅੱਜ ਤੱਕ ਸਿੱਖਣ ਨੂੰ ਮਿਲੀ ਹੈ ਜਿਹੜੀ ਸਭ ਤੋਂ ਵਧੀਆ ਚੀਜ਼ ਹੋਵੇ?
ਹਾਂਜੀ। ਸਾਨੂੰ ਸਿੱਖਣ ਨੂੰ ਇਹੀ ਚੀਜ਼ ਮਿਲੀ ਵੀ ਸਭ ਤੋਂ ਵਧੀਆ ਕੰਮ ਕਰਾਉਣਾ ਤੇ ਇੱਥੇ ਹੀ ਕਰਾਓ।
ਉਹ ਨਹੀਂ, ਟਰੈਕਟਰ ਦੀ ਸਾਂਭ ਸੰਭਾਲ ਨੂੰ ਲੈ ਕੇ।
ਹਾਂਜੀ। ਸਾਂਭ ਸੰਭਾਲ ਨੂੰ ਲੈ ਕੇ ਇਹੀ ਵੀ ਡੀਜ਼ਲ ਪਾਣੀ ਦਾ ਧਿਆਨ ਰੱਖੋ।
ਹੂੰ ਹੂੰ
ਟੈਂਕੀਆਂ ਦੇ ਬਾਰੇ ਜਿਹੜੀ ਗੱਲ ਕੀਤੀ ਉਹ ਵੀ ਸਾਰੀ ਮੈਂ ਸੁਣੀ। ਮੈਂ ਸਾਰੀਆਂ ਤੁਹਾਡੀਆਂ ਵੀਡੀਓ ਦੇਖੀਆਂ ਵੀ ਕਿਸ ਤਰੀਕੇ ਨਾਲ ਸਾਂਭ ਸੰਭਾਲ ਕਰਨੀ ਹੈ।
ਠੀਕ ਹੈ।
ਤੇ
ਤੁਸੀਂ ਇੰਨੀ ਦੂਰ ਚੱਲ ਕੇ ਆਏ ਹੋ, ਉਹਦੇ ਪਿੱਛੇ ਦਾ ਕਾਰਨ ਵੀ ਇੰਨੀ ਦੂਰ ਪੰਪ ਤਾਂ ਤੁਹਾਡਾ ਉੱਥੇ ਵੀ ਹੋ ਜਾਂਦਾ, ਯੂਪੀ 'ਚ ਬਹੁਤ ਆ।
ਹਾਂਜੀ, ਲੇਕਿਨ ਇਹ ਵੀ ਮੈਂ ਤੁਹਾਡੀਆਂ ਵੀਡੀਓ ਦੇਖ ਕੇ ਤਾਂ ਦੇਖ ਕੇ ਆਇਆ ਵੀ ਇੱਥੇ ਸੈਟਿੰਗ ਕਰਕੇ।
ਧੰਨਵਾਦ ਜੀ।
ਹਾਂਜੀ।
ਕਿਸਾਨ ਭਰਾਓ, ਇਹ ਇੱਕ ਟਰਸਟ ਹੁੰਦਾ ਹੈ ਜਦ ਆਪਾਂ ਕੋਈ ਕੰਮ ਕਰਦੇ ਹਾਂ, ਆਪਾਂ ਜਿਹੜੀ ਨੀਤ ਨਾਲ ਕੰਮ ਕਰਦੇ ਹਾਂ ਨਾ, ਜਦ ਆਪਾਂ ਕੋਈ ਚੰਗੀ ਨੀਤ ਨਾਲ ਕੰਮ ਕਰਦੇ ਹਾਂ ਨਾ, ਤਾਂ ਉਹ ਚੀਜ਼ਾਂ ਨੂੰ ਦੇਖਦੇ ਹਾਂ ਔਰ ਜਿਹੜੇ ਵੀ ਕਿਸਾਨ ਭਰਾ ਨੇ ਉਹ ਚੀਜ਼ ਤੋਂ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਆਪਾਂ ਕਿਸ ਲੈਵਲ ਦੇ ਕੰਮ ਕਿਸਾਨਾਂ ਨੂੰ ਕਰਕੇ ਡਿਲੀਵਰ ਕਰ ਰਹੇ ਹਾਂ। ਹੁਣ ਜਿਵੇਂ ਆਹ ਪੰਪ, ਇਹ ਦੂਜਾ ਪੰਪ ਸੰਧੂ ਫਾਰਮ ਹਾਊਸ ਉਹਨਾਂ ਦਾ ਆਇਆ ਹੋਇਆ, ਆਹ ਆ ਨਹੀਂ ਆਹ ਆ ਆਪਣਾ 5630 ਦਾ ਜਿਹੜਾ ਦੂਜਾ ਟਰੈਕਟਰ ਭਾਜੀ ਕਹਿ ਰਹੇ ਸੀਗੇ, ਇਹ ਪੰਪ ਉਹਨਾਂ ਦਾ ਆਇਆ ਹੋਇਆ। ਉਹਦੇ ਨਾਲ ਹੀ ਤੁਸੀਂ ਦੇਖੋ, ਨਾਲ ਹੀ ਉਹਦਾ ਛੋਟਾ ਭਰਾ 3 ਸਿਲੰਡਰ ਵੀ ਆਇਆ ਹੋਇਆ ਇਟਾਲੀਅਨ। ਆਹ 4 ਸਿਲੰਡਰ ਹੈ, ਇਹ 3 ਸਿਲੰਡਰ ਹੈ। ਕਮਾਲ ਹੋ ਗਈ, ਦੋਨੋਂ ਸੇਮ ਮਾਡਲ ਦੇ ਨੇ, ਬਸ ਉਹ 36 30 ਹੈ, ਇਹ 56 30 ਹੈ। ਇਹ ਸਾਡੇ ਕੋਲ ਇੱਕ ਪੰਪ ਆਇਆ ਜੀ, ਇਹ ਅਸੀਂ ਪੰਪ ਕਰਿਆ ਸੀਗਾ 23 ਚ, 3 ਸਾਲ ਬਾਅਦ ਪੰਪ ਆਇਆ, ਸਰਵਿਸ ਨੂੰ ਆਇਆ ਜੀ। ਇਹ ਪੰਪ ਆਹ ਲੈ ਕੇ ਆਏ ਸੀਗੇ ਨਾਲ। ਸੋ ਇਹ ਪੰਪ ਇਹਨਾਂ ਨੇ ਕਰਾਇਆ ਸੀਗਾ ਸਰਸੇ ਤੋਂ, ਪਰ ਟਰੈਕਟਰ ਚੱਲਦਾ ਨਹੀਂ ਹੈਗਾ ਜੀ। ਇਹ ਓਵਰਹਾਲ ਪੰਪ ਕਰਾਇਆ ਹੁਣੀ 5-6 ਮਹੀਨੇ ਹੀ ਹੋਏ ਨੇ। ਠੀਕ ਹੈ ਜੀ। ਸੋ ਲਾਉਣੇ ਆ। ਠੀਕ ਹੈ ਜੀ। ਇਹ ਕਿਸਾਨ ਭਰਾ ਦੇ ਮੈਸੇਜਿਸ ਮੈਨੂੰ ਆ ਰਹੇ ਨੇ, ਉਹ ਇਹ ਕਹਿ ਰਹੇ ਨੇ ਵੀ ਤੁਸੀਂ RSV pump ਦੇ ਤਾਂ ਡੀਜ਼ਲ ਕਿਵੇਂ ਵੱਧਦਾ ਘਟਦਾ ਜਾਂ ਕਿਵੇਂ ਨਹੀਂ ਕਰਨਾ ਚਾਹੀਦਾ, ਕਿਵੇਂ ਕਰਨਾ ਚਾਹੀਦਾ ਦੱਸਤਾ, ਸਾਨੂੰ ਫੋਰਡ ਦੇ ਬਾਰੇ ਨਹੀਂ ਦੱਸਿਆ, ਫਾਰਮ ਟਰੈਕ ਬਾਰੇ ਨਹੀਂ ਦੱਸਿਆ, ਹਾਲੈਂਡ ਬਾਰੇ ਨਹੀਂ ਦੱਸਿਆ। ਮੈਂ ਭਾਜੀ ਸਾਰਿਆਂ ਨੂੰ ਦੱਸ ਰਿਹਾ ਕਿ ਆਪਾਂ ਜਲਦੀ ਫੋਰਡ 60 ਸਾਰਿਆਂ ਦੇ ਉੱਪਰ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ, ਠੀਕ ਹੈ ਜੀ, ਜਿਸ ਨਾਲ ਤੁਹਾਡੇ ਨੌਲੇਜ 'ਚ ਵਾਧਾ ਹੋਊਗਾ। ਅਤੇ ਜ਼ਿਆਦਾਤਰ ਮੈਸੇਜਿਸ ਮੈਨੂੰ ਫੋਰਡ ਦੇ ਆ ਰਹੇ ਨੇ ਵੀ ਫੋਰਡ ਦਾ ਡੀਜ਼ਲ ਅਸੀਂ ਕਿਵੇਂ ਵਧਾਈਏ। ਫੋਰਡ ਦਾ ਤਾਂ ਸਿੰਪਲ ਸੌਦਾ ਜਾਂ ਸੱਜਾ ਨੇ, ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗਾ, ਠੀਕ ਹੈ ਜੀ। ਫਿਟਿੰਗ ਚੱਲ ਰਹੀ ਹੈ ਨੋਜ਼ਲਾਂ ਦੀ, ਤੁਸੀਂ ਬਾਰ ਕੋਡਿੰਗ ਚੈੱਕ ਕਰੋ। 2025 ਦੇ 7ਵੇਂ ਮਹੀਨੇ ਦੇ ਮੈਨੂਫੈਕਚਰਿੰਗ ਆ ਨੋਜ਼ਲ ਦੀ, ਠੀਕ ਹੈ। ਇਹ ਜਿਹੜਾ ਆਪਣੇ ਕੋਲ ਯੂਪੀਓ ਪੰਪ ਆਇਆ ਹੋਇਆ ਉਹਦੀ ਚੱਲ ਰਹੀ ਆ। ਪਾਰਟਸ ਓਰੀਜਨਲਿਟੀ ਸਾਡੀ ਖਾਸੀਅਤ ਹੈ ਜੀ, ਓਰੀਜਨਲ ਪਾਰਟਸ ਤੋਂ ਇਲਾਵਾ ਸਾਡੇ ਕੋਲ ਕੋਈ ਯੂਜ਼ ਨਹੀਂ ਆਉਂਦਾ। ਆਹ ਪੁਰਾਣੀਆਂ ਨੋਜ਼ਲਾਂ ਆਪਾਂ ਨੇ ਕੱਢਤੀਆਂ ਇਹਦੀਆਂ, ਠੀਕ ਹੈ ਜੀ। ਸੇਮ ਨੰਬਰ ਆ ਦੇਖੋ, ਇਹ ਆ ਲਓ, ਠੀਕ ਹੈ ਜੀ, ਇਹ ਆਪਣਾ ਸੇਮ ਨੰਬਰ, ਠੀਕ ਹੈ ਜੀ। ਮੈਨੂਫੈਕਚਰਿੰਗ, ਬਾਰਕੋਡ, ਸਾਰੀ ਰਿਐਲਿਟੀ ਦੀ ਪ੍ਰੋਪਰ ਬਿੱਲ ਕੱਟ ਕੇ ਜਾਂਦਾ ਜੀ। ਬਹੁਤ ਨਜ਼ਾਰਾ ਆਉਂਦਾ ਕੰਮ ਕਰਨ ਦਾ ਤਾਂ ਤੁਸੀਂ ਓਰੀਜਨਲ ਪਾਰਟ ਵਰਤਦੇ ਹੋ, ਕਸਟਮਰ ਸੈਟੀਸਫੈਕਸ਼ਨ ਬਹੁਤ ਹੁੰਦੀ ਹੈ। ਓਕੇ ਜੀ, ਹੋ ਗਿਆ ਸੀਗਾ ਪੰਪ ਤਿਆਰ ਤੇ ਆਪਾਂ ਭਾਜੀ ਤੋਂ ਕੁਝ ਸ਼ਬਦ ਪੁੱਛਣੇ ਆ ਵੀ ਭਾਜੀ ਦਾ ਕੀ ਐਕਸਪੀਰੀਅੰਸ ਰਿਹਾ ਉਰੇ sk diesels patiala ਤੇ ਆਉਣ ਦਾ ਤੇ ਕਿਸਾਨਾਂ ਨੂੰ ਉਹ ਕੀ ਸੁਨੇਹਾ ਦੇਣਾ ਚਾਹੁੰਗੇ। ਇਹਨਾਂ ਦਾ ਪੰਪ 14 ਸਾਲ ਗਿਆ, 12 ਸਾਲ ਚੱਲ ਗਿਆ 50 ਡੀ ਦਾ। ਮੇਬੀ ਡੀਜ਼ਲ ਡੂਜ਼ਲ ਦੀ ਕਮੀ ਕਰਕੇ ਇਹਨਾਂ ਦਾ ਪੰਪ ਡਾਊਨ ਹੋ ਗਿਆ, ਬਟ ਟਰੈਕਟਰ the service ਕਰਨੀ ਹੋ ਜਾਂ ਕੁਝ ਹੋਰ ਚੀਜ਼ ਕਰਨੀ ਹੋ, ਸਾਂਭ ਪੂਰੀ ਪ੍ਰੋਪਰ ਸੀ, ਕੋਈ ਮਤਲਬ ਚੀਜ਼ ਹੋਰ ਕੋਈ ਜ਼ਿਆਦਾ ਇਹਦੇ ਵਿੱਚ ਐਕਸਟਰਾ ਪਈ ਨਹੀਂ। ਮੈਂ ਭਾਜੀ ਦਾ ਰਿਵਿਊ ਲੈਣ ਲੱਗਿਆ ਤੇ ਬਾਕੀ ਫਿਰ ਆਪਾਂ ਭਾਜੀ ਨੂੰ ਡੀਜ਼ਲ ਪੰਪ ਹੈਂਡ ਓਵਰ ਕਰਦੇ ਹਾਂ। ਭਾਜੀ ਦੱਸੋ ਜੀ, ਤੁਹਾਡਾ sk diesels patiala ਦੇ ਕੁਛ ਤੁਸੀਂ ਦੱਸੋ ਵੀ ਤੁਹਾਡਾ ਕੀ ਐਕਸਪੀਰੀਅੰਸ ਰਿਹਾ ਵੀ?
ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਮੈਨੂੰ ਬਹੁਤ ਵਧੀਆ ਲੱਗਾ।
ਓਕੇ,
ਤੁਹਾਡਾ ਬਿਹੇਵ, ਤੁਹਾਡਾ ਕੰਮ ਕਰਨ ਦਾ ਤਰੀਕਾ ਮੈਨੂੰ ਬਹੁਤ ਪਸੰਦ ਆਇਆ।
ਧੰਨਵਾਦ।
ਹਾਂਜੀ, ਇਸ ਕਰਕੇ ਮੈਂ ਤੁਹਾਡੇ ਦੇਖਦਾ ਸੀ ਵੀਡੀਓ, ਵੀਡੀਓ ਦੇਖਣ ਕਰਕੇ ਹੀ ਮੈਂ ਤੁਹਾਨੂੰ ਇਹ ਕੀਤਾ ਵੀ ਹਾਂ ਇੱਥੋਂ।
ਮੇਰਾ ਹਮੇਸ਼ਾ ਇਹ ਚੀਜ਼ ਵੀਡੀਓ ਬਲੌਗ ਦੇ ਵਿੱਚ ਪਾਉਣ ਦਾ ਮੇਰਾ ਹਮੇਸ਼ਾ ਇਹੀ ਮੰਤਵ ਹੁੰਦਾ ਵੀ ਜਿੰਨੇ ਵੀ ਮੇਰੇ ਕਿਸਾਨ ਭਰਾ ਸੁਣ ਰਹੇ ਨੇ, ਉਹਨਾਂ ਕੰਨੀ ਸਹੀ ਮਤਲਬ ਮੈਸੇਜ ਜਾਵੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਕੋਈ ਮਤਲਬ ਇਹ ਨਹੀਂ ਕਿ ਕੋਈ ਸਕ੍ਰਿਪਟਡ ਵੀ ਹਾਂ ਤੁਸੀਂ ਆਹ ਬੋਲੋ, ਫਲਾਣਾ ਬੋਲੋ, ਢਿਮਕਾਣਾ।
ਹਾਂ, ਹਾਂਜੀ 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 ਹਾਂਜੀ
ਜੋ ਵੀ ਚੀਜ਼ ਹੈ, ਤੁਹਾਨੂੰ ਚੀਜ਼ ਜਿਹੜੀ ਵੀ ਫੀਲ ਹੋਈ ਉਰੇ ਤੁਸੀਂ ਕੰਮ ਕਰਕੇ ਕਰ ਖੜ ਕੇ ਕਰਾਇਆ ਤੁਹਾਨੂੰ ਤੁਹਾਡਾ ਹਾਏ।
ਹਾਂਜੀ। ਬਾਕੀ ਬਹੁਤ ਟਾਈਮ ਨਾਲ ਤੁਸੀਂ ਵਧੀਆ ਕੰਮ ਕਰਕੇ ਦਿੱਤਾ ਮੈਨੂੰ, ਬਹੁਤ ਤੁਹਾਡਾ ਧੰਨਵਾਦ।
ਤੇ ਤੁਹਾਡਾ ਬਿੱਲ ਕਿੰਨਾ ਬਣਿਆ ਇਹ ਵੀ ਦਿਖਾਓ।
ਸਾਰਾ ਚੜ੍ਹਦੀ। ਮੇਰਾ ਬਿੱਲ ਬਣਿਆ 14,084 ਰੁਪਏ ਕੁੱਲ।
14,000 ਬਿੱਲ ਬਣਿਆ ਜੀ ਇਹਨਾਂ ਦਾ। ਇਹਨਾਂ ਨੂੰ 15-16,000 ਮੇਰਾ ਦੱਸਿਆ ਹੋਇਆ ਸੀ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ, 15 ਤੋਂ 16,000 ਰੁਪਏ ਦੱਸਿਆ ਹੋਇਆ ਸੀ ਫੋਨ ਤੇ।
ਹਾਂ, ਦੇਖੋ ਇਹ ਜਿਹੜੀ ਸਾਂਭ ਹੁੰਦੀ ਹੈ, ਕੁਝ ਕਿਸਾਨ ਜਿਹੜੀ ਚੀਜ਼ਾਂ ਨੂੰ ਆਪਣੇ ਸਰਵਿਸ ਟਾਈਮ 'ਤੇ ਕਰਾਉਂਦੇ ਨੇ, ਹੈ ਨਾ, ਇਹ ਚੀਜ਼ਾਂ ਨਾਲ ਬੜਾ ਫਰਕ ਪੈਂਦਾ।
ਹਾਂਜੀ
ਤਾਂ ਉਹ ਚੀਜ਼ ਆਪਣੀ ਗੱਲ 1000 2000 ਦੀ ਕੋਈ ਵੱਡੀ ਗੱਲ ਨਹੀਂ, ਮੈਂ 16,000 ਵੀ ਬਣਾ ਦਿੰਦਾ, ਇਹਨਾਂ ਨੇ 16,000 ਵੀ ਦੇ ਦੇਣੇ ਸੀ। ਬਟ ਜਦ ਆਪਾਂ ਕੋਈ ਸਾਂਭ ਚੀਜ਼ ਰੱਖਦੇ ਹਾਂ, ਉਹਦੇ ਵਿੱਚੋਂ ਕੋਈ ਚਾਹੇ ਤੁਹਾਡਾ 500 ਰੁਪਏ ਵੀ ਬਚੇ, ਉਹ ਵੀ ਬਾਈ ਜੀ ਹਮੇਸ਼ਾ ਯਾਦ ਰਹਿੰਦਾ। ਇਹ ਯਾਦ ਮੇਰੇ ਤੁਸੀਂ ਗੱਲ ਰੱਖਿਓ, ਠੀਕ ਹੈ। ਭਾਜੀ ਨੂੰ ਅਸੀਂ ਹੁਣ ਪੰਪ ਹੈਂਡ ਓਵਰ ਕਰਦੇ ਹਾਂ ਤੇ ਭਾਜੀ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ ਵੀ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ। ਤਪੱਸਿਆ ਵਾਲਾ ਹੀ ਕੰਮ ਹੈ, ਕਿਉਂਕਿ ਇਹ ਕੱਲ੍ਹ ਸਵੇਰ ਦੇ ਤੁਰੇ ਹੋਏ ਨੇ, ਮੈਨੂੰ ਫੋਨ ਲਾਇਆ ਸੀ ਵੀ ਮੈਂ ਤੁਰਨ ਲੱਗਿਆ ਅੱਜ, ਤੇ ਮੈਨੂੰ ਲੱਗਦਾ ਇਹ ਕੱਲ੍ਹ ਹੀ ਪਹੁੰਚਣਗੇ ਇਹ।
ਹਾਂਜੀ, ਕੱਲ੍ਹ ਹੀ ਪਹੁੰਚਾਂਗੇ।
ਠੀਕ ਹੈ ਜੀ, ਓਕੇ ਜੀ, ਧੰਨਵਾਦ।
ਹਾਂਜੀ, ਓਕੇ, ਧੰਨ।